ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਮੈਂ ਕਿਹਾ ਸਾਰੇ ਬਣਾਉਂਦੇ ਆ, ਕੀ ਕਹੀਦਾ, ਵਾਇਰਲ ਉਹ ਜਿਹੜਾ ਉਹ ਹੇਅਰ ਗਰੋਥ ਦਾ ਆਇਲ ਆ। ਮੇਰੇ ਵੀ ਬਹੁਤ ਜ਼ਿਆਦਾ ਹੇਅਰ ਲੋਸ ਹੋਣ ਲੱਗ ਪਿਆ ਸੀ। ਫਿਰ ਮੈਂ ਨਾ ਉਹ ਜਿਹੜੀ ਰੋਜ਼ਮੈਰੀ, ਉਹਨੂੰ ਕੀ ਕਹੀਦਾ, ਸਪਰੇਅ ਆ, ਉਹ ਬਣਾਈ। ਰੋਜ਼ਮੈਰੀ ਸਪਰੇਅ ਵਿੱਚ ਲੌਂਗ ਪਾ ਕੇ ਤੇ ਰੋਜ਼ਮੈਰੀ ਤੇ ਪਾਣੀ, ਫਿਰ ਉਹ ਬਣਾਈ। ਮੈਂ ਉਹ ਲਾਉਂਦੀ ਆ ਵਾਲਾਂ ਨੂੰ ਤੇ ਉਹਦੇ ਨਾਲ ਮੇਰੇ ਨਾ ਅੱਗੇ ਨਾਲੋਂ ਠੀਕ ਆ, ਜ਼ਿਆਦਾ ਵਾਲ ਜਿਹੜੇ ਨਹੀਂ ਝੜਦੇ, ਕਾਫੀ ਘੱਟ ਗਏ ਆ ਅੱਗੇ ਨਾਲੋਂ। ਹੌਲੀ ਹੌਲੀ ਹੋਰ ਘੱਟ ਜੂਗੇ, ਅਜੇ ਤੇ ਕੁਛ ਟਾਈਮ, ਮਹੀਨਾ ਕੀ ਹੋਇਆ ਲਾਉਂਦੀ ਨੂੰ, ਤੇ ਹੌਲੀ ਹੌਲੀ ਘੱਟ ਜੂਗੇ। ਤੇ ਅੱਜ ਫਿਰ ਹੁਣ ਆਪਾਂ ਬਣਾਵਾਂਗੇ ਜੀ ਇਹੋ ਵਾਲਾ ਰੋਜ਼ਮੈਰੀ। ਇਹ ਹੈ ਜੀ ਉਹ ਰੋਜ਼ਮੈਰੀ। ਇਹ ਮੈਂ ਆਨਲਾਈਨ ਜਿਹੜੀਆਂ ਰੋਜ਼ਮੈਰੀ ਲੀਵਸ ਜਿਹੜੀਆਂ ਸੀਗੀਆਂ, ਉਹ ਮੈਂ ਮੰਗਵਾਈਆਂ ਹੋਈਆਂ ਸੀ। ਤੇ ਇਹ ਆ ਜੀ ਕੋਕੋਨਟ ਆਇਲ। ਇਹ ਜਿੱਦਣ ਮੈਂ ਗਰੋਸਰੀ ਲੈ ਕੇ ਆਈ, ਉਦਣ ਦਾ ਲੈ ਕੇ ਆਉਂਦਾ ਹੋਇਆ ਵੀ ਮੈਂ ਇਹ ਆਇਲ ਬਣਾਉਂਗੀ ਆਪਣੇ ਵਾਲਾਂ ਵਾਸਤੇ, ਤਾਂ ਮੇਰਾ ਟਾਈਮ ਹੀ ਨਹੀਂ ਲੱਗਦਾ। ਤੇ ਇਹ ਆ ਉਹਨੂੰ ਕੀ ਕਹੀਦਾ, hundred percent percent cold pressed virgin coconut oil. ਇਹ ਆਪਾਂ ਖਾ ਵੀ ਸਕਦੇ ਹਾਂ, ਇਹ ਵਾਲਾ ਜਿਹੜਾ ਨਾ ਕੋਕੋਨਟ ਆਇਲ। ਥੋੜ੍ਹਾ ਟਾਈਮ ਮੈਂ ਖਾਧਾ ਵੀ ਆ ਜਦੋਂ ਮੈਨੂੰ ਪ੍ਰੋਬਲਮ ਜ਼ਿਆਦਾ ਸੀਗੀ ਉਹਦੀ, ਹੈਲਥ ਪ੍ਰੋਬਲਮਸ। ਤੇ ਇਹ ਆ ਜੀ ਲੌਂਗ। ਲੌਂਗ ਵੀ ਪਾਈਦੇ ਆ ਉਸ ਤੇਲ ਦੇ ਵਿੱਚ, ਲੌਂਗ ਨਾਲ ਵੀ ਕਹਿੰਦੇ ਹੇਅਰ ਗਰੋਥ ਵਧੀਆ ਹੁੰਦੀ। ਤੇ ਇਹ ਜਿਹੜੀ ਆਪਾਂ ਅਚਾਰ ਚ ਪਾਉਂਦੇ ਹੁੰਦੇ ਕਲੌਂਜੀ, ਇਹ ਉਹ ਆ। ਤੇ ਹੁਣ ਆਪਾਂ ਜੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਣਾਵਾਂਗੇ ਕੋਕੋਨਟ rosemary hair oil. ਸੁਣਿਆ ਤਾਂ ਬਹੁਤ ਹੈ ਇਹਦੇ ਨਾਲ ਮਤਲਬ ਕਿ ਹੇਅਰ ਗਰੋਥ ਜਿਹੜੀ ਉਹ ਹੁੰਦੀ ਆ। ਬਾਕੀ ਹੁਣ ਆਪਾਂ ਯੂਜ਼ ਕਰਕੇ ਦੇਖਾਂਗੇ। ਵੈਸੇ ਵੀ ਜਿਹੜਾ ਇਹ ਮੌਸਮ ਲੰਘ ਕੇ ਗਿਆ ਨਾ, ਲੰਘ ਕੇ ਨਹੀਂ ਗਿਆ, ਅਜੇ ਵੀ ਚੱਲੀ ਜਾਂਦਾ ਹੁਮਸ ਜਿਹੀ ਵਾਲਾ ਨਾ, ਤੇ ਇਹਦੇ ਵਿੱਚ ਉੱਦਾਂ ਵੀ ਸਾਉਣ ਦੇ ਮਹੀਨੇ 'ਚ ਹੁਮਸ ਜਿਹੀ ਕਰਕੇ ਜਿਹੜੇ ਵਾਲ ਆ ਉਹ ਤਕਰੀਬਨ ਉਹਨੂੰ ਕੀ ਕਹੀਦਾ, ਝੜਦੇ ਹੀ ਆ। ਤੇ ਉਹ ਹੁਣ ਜਿਹੜੇ ਆ ਹੌਲੀ ਹੌਲੀ ਝੜਨੋਂ ਹਟ ਜਾਣੇ ਆ। ਤੇ ਇਹ ਮੈਂ ਇਹ ਮੈਂ ਰੱਖ ਦਿੱਤਾ ਸੀ ਜੀ ਗੈਸ ਤੇ, ਉਹਨੂੰ ਕੀ ਕਹੀਦਾ, ਇਹ ਵਾਲਾ ਫਰਾਈ ਪੈਨ। ਹੁਣ ਆਪਾਂ ਖੋਲ੍ਹੀ ਆ ਵਾਲੀ ਬੋਟਲ। ਇਹ ਜਿਹੜੀ ਆ ਇਹ ਕੋਕੋਨਟ ਵਰਜਿਨ ਆਇਲ ਆ ਨਾ ਜਿਹੜਾ, ਇਹ ਮੈਨੂੰ ਦੋ ਸੌ ਦੀ ਬੋਟਲ ਪਈ ਇਹ ਉਹ ਦੋ ਸੌ ਦੀ ਦੋ ਸੌ ਦੀ ਪਈ ਆਪਾਂ ਨੂੰ। ਇਹ ਕਿੰਨੇ ਐਮ ਐਲ ਆ, ਇਹਦੇ ਉੱਤੇ ਲਿਖਿਆ ਹੋਇਆ ਦੋ ਸੌ ਉਣਤਾਲੀ ਲਿਖਿਆ ਹੋਇਆ, ਤੇ ਪਰ ਪਈ ਦੋ ਸੌ ਦੀ ਆ, ਤੇ I think hundred M L ਦੀ ਆ ਲੱਗਦੀ। ਤੇ ਇਹ ਆਪਾਂ ਜੀ ਪਾ ਦਾਂਗੇ ਹੁਣ ਇਹਨੂੰ ਫਰਾਈ ਪੈਨ 'ਚ।
ਮੈਂ ਕਿਹਾ ਸਾਰਾ ਬਣਾ ਲੈਂਦੇ ਹਾਂ, ਫਿਰ ਸਟੋਰ ਕਰਕੇ ਰੱਖ ਲੈਂਦੇ ਹਾਂ ਤੇ ਫਿਰ ਲਾਇਆ ਕਰਾਂਗੇ ਵਾਲਾਂ ਨੂੰ। ਮੇਰੇ ਤਾਂ ਬਿਮਾਰੀ ਨਾਲ ਹੀ ਵਾਲ ਤਕਰੀਬਨ ਝੜ ਗਏ ਸੀਗੇ, ਉਸ ਤੋਂ ਬਾਅਦ ਗਰੋਥ ਬਹੁਤ ਹੋ ਗਈ ਆ। ਹੂੰ ਹੈ ਨਾ ਪਤਾ ਲੱਗਦਾ। ਹੁਣ ਇਹ ਤੇਲ ਜਿਹੜਾ ਹੋ ਥੋੜ੍ਹਾ ਜਿਹਾ ਗਰਮ ਹੋ ਹੀ ਗਿਆ, ਗਰਮ ਇਹੋ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਰੋਜ਼ਮੈਰੀ। ਇਹ ਜੀ ਆਪਾਂ ਪਾਉਂਦੇ ਆ ਰੋਜ਼ਮੈਰੀ। ਕਈ ਕਹਿ ਦਿੰਦੇ ਆ ਜੀ ਰੋਜ਼ਮੈਰੀ ਵਿੱਚ ਮੀਨੋ ਆਕਸੀਡਲ ਨਾਂ ਦਾ ਇੱਕ ਉਹ ਹੁੰਦਾ ਵਾ ਪਦਾਰਥ, ਜਿਹਦੇ ਨਾਲ ਹੇਅਰ ਗਰੋਥ ਹੁੰਦਾ, ਪਰ ਨਹੀਂ, ਇਹਦੇ ਵਿੱਚ ਨਹੀਂ ਹੁੰਦਾ ਉਹ। ਮਤਲਬ ਕਿ ਉਹ ਹੇਅਰ ਗਰੋਥ ਦੇ ਲਈ ਉਹ ਬੈਨੀਫੀਸ਼ੀਅਲ ਹੁੰਦਾ ਨਾ ਮੀਨੋ ਆਕਸੀਡਿਲ, ਤੇ ਉਹਦੇ ਨਾਲ ਹੇਅਰ ਗਰੋਥ ਹੁੰਦੀ ਆ, ਪਰ ਇਹਦੇ ਵਿੱਚ ਨਹੀਂ ਹੁੰਦਾ ਉਹ। ਮਤਲਬ ਇਹਦੇ ਵਿੱਚ ਉਹ ਓਨੀਆਂ ਉਹ ਹੁੰਦੀਆਂ ਕਹਿੰਦੇ ਪ੍ਰੋਪਰਟੀਜ਼ ਜਿੰਨਾ ਕਿ ਹੇਅਰ ਗਰੋਥ ਜਿਹੜੀ ਉਹ ਹੋ ਸਕੇ ਰੋਜ਼ਮੈਰੀ ਵਿੱਚ। ਇਹ ਆਪਾਂ ਜੀ ਪਾ ਲਿਆ, ਹੋਰ ਪਾ ਦਈਏ ਥੋੜ੍ਹੀ ਜਿਹੀ ਪਾ ਦਿੰਦੇ ਹਾਂ, ਹੋਰ ਨਾ ਵਾਲ ਜ਼ਿਆਦਾ ਹੀ ਲੰਬੇ ਹੋ ਜਾਣ। ਮੈਂ ਆਪਣੇ ਹਸਬੈਂਡ ਨਾਲ ਵੀ ਉਹ ਪ੍ਰੋਮਿਸ ਕੀਤਾ ਹੋਇਆ ਵੀ ਮੈਂ ਵਾਲ ਨਹੀਂ ਕਟਾਉਣੇ। ਇਹਨੂੰ ਬਿਲਕੁਲ ਸਿਮ 'ਤੇ ਕਰ ਦਿੰਦੇ ਹਾਂ ਵੀ ਤੇਲ ਸੜੇ ਨਾ, ਬਹੁਤ ਘੱਟ 'ਤੇ ਘੱਟ 'ਤੇ ਹੌਲੀ ਹੌਲੀ ਜਿਹੜਾ ਤੇਲ ਉਹ ਰਿੱਝੇ, ਐਨ ਫਰਾਈ ਹੋ ਲੈਣ ਦੇਣਾ ਆਪਾਂ ਇਹਦੇ ਵਿੱਚ ਰੋਜ਼ਮੈਰੀ। ਅਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਉਹ ਲੌਂਗ, ਇੰਨਾ ਕੁ ਲੌਂਗ ਪਾ ਦਿੰਦੇ ਹਾਂ, ਬਹੁਤ ਹੈ ਇੰਨਾ ਇੰਨੇ ਕੁ ਪਾ ਦਿੱਤੇ ਆਪਾਂ ਲੌਂਗ। ਮੈਂ ਜਿਹੜੀ ਸਪਰੇਅ ਬਣਾਈ ਨਾ ਰੋਜ਼ਮੈਰੀ, ਉਹਦੇ ਵਿੱਚ ਵੀ ਲੌਂਗ ਪਾਏ ਹੋਏ ਆ, ਅਤੇ ਉਹ ਉਹਨੂੰ ਕੀ ਕਹੀਦਾ, ਮਹਿਕ ਵੀ ਬੜੀ ਸੋਹਣੀ ਆਉਂਦੀ। ਅਤੇ ਉਹ ਮੈਂ ਮੈਂ ਹੈੱਡ ਬਾਥ ਕਰਕੇ ਨਾ, ਮੈਂ ਗੰਦੇ ਵਾਲਾਂ 'ਤੇ ਨਹੀਂ ਲਾਉਂਦੀ ਉਹ ਸਪਰੇਅ, ਮੈਂ ਹੈੱਡ ਬਾਥ ਕਰਕੇ ਨਾ ਫੇਰ ਲਾਉਂਦੀ ਹੁੰਦੀ ਉਹ ਰੋਜ਼ਮੈਰੀ ਸਪਰੇਅ, ਅਤੇ ਮੈਂ ਲੱਗੀ ਰਹਿਣ ਦਿੰਦੀ ਹੁੰਦੀ, ਕੋਈ ਸਮੈਲ ਨਹੀਂ ਆਉਂਦੀ। ਆ ਲੌਂਗ ਹੋਣ ਕਰਕੇ ਮਤਲਬ ਕਿ ਵਾਲ ਜਿਹੜੇ ਉਹ ਗੰਦੀ ਸਮੈਲ ਨਹੀਂ ਆਉਂਦੀ, ਸਹੀ ਰਹਿੰਦੀ ਆ ਮਤਲਬ। ਦੇਖੋ ਲੌਂਗ ਜਿਹੜੇ ਉਹਨਾਂ ਦੇ ਪਟਾਕੇ 'ਚ ਪੈਂਦੇ ਆ। ਹੁਣ ਮੈਂ ਪਾ ਦਾਂ ਇਹ ਵਾਲੀ ਕਲੌਂਜੀ। ਹੁਣ ਆਪਾਂ ਪਾ ਲੈਂਦੇ ਹਾਂ ਜੀ ਕਲੌਂਜੀ, ਦੋ ਚਮਚ ਪਾ ਲੈਂਦੇ ਹਾਂ ਕਲੌਂਜੀ ਦੇ। ਅਤੇ ਇਹਨਾਂ ਨੂੰ ਆਪਾਂ ਐਨ ਚੰਗੀ ਤਰ੍ਹਾਂ ਇਹਨਾਂ ਦਾ ਅਸਰ ਨਿਕਲ ਲੈਣ ਦਾਂਗੇ। ਵਾਈਟ ਸੀ ਇਹ ਨਾ ਤੇਲ, ਇਹ ਰਿੱਝ ਰਿੱਝ ਕੇ ਕਲਰ ਮੈਨੂੰ ਲੱਗਦਾ ਇਹਦਾ ਚੇਂਜ ਹੋ ਜਾਊ।
ਹੁਣ ਆਪਾਂ ਰਿੱਝ ਲੈਣ ਦਿੰਦੇ ਹਾਂ ਜੀ ਇਹਨੂੰ ਪੰਜ ਕੁ ਮਿੰਟ, ਚੰਗੀ ਤਰ੍ਹਾਂ ਇਹਨਾਂ ਦਾ ਅਸਰ ਜਿਹੜਾ ਉਹ ਨਿਕਲ ਜਾਵੇ। ਯੂਜ਼ ਨਹੀਂ ਮੈਂ ਕੀਤਾ ਹੈ ਕਦੀ ਆਇਲ, ਮੈਂ ਵੀ ਮਤਲਬ ਬਣਾਇਆ ਵੀ ਯੂਜ਼ ਕਰਕੇ ਦੇਖੂੰਗੀ ਵੀ ਮੇਰੇ ਵਾਲਾਂ ਨੂੰ ਕੋਈ ਫਰਕ ਪੈਂਦਾ, ਕਿਉਂਕਿ ਜਿਹੜੀ ਰੋਜ਼ਮੈਰੀ ਸਪਰੇਅ ਆ ਉਹਦੇ ਨਾਲ ਤਾਂ ਵਾਲ ਕਾਫੀ ਝੜਨੋਂ ਹਟੇ ਆ। ਅਤੇ ਵੈਸੇ ਵੀ ਆ ਜਿਹੜੀ ਆਹ ਵਾਲੀ ਚੀਜ਼ ਹੈ ਨਾ, ਇੱਥੇ ਮੇਰੇ ਬਹੁਤ ਜ਼ਿਆਦਾ ਉਹ ਵਾਲ ਜਿਹੜੇ ਉਹ ਹਟ ਗਏ ਸੀਗੇ, ਹੁਣ ਤਕਰੀਬਨ ਇੱਥੇ ਥੋੜ੍ਹੇ ਸੰਘਣੇ ਹੋ ਗਏ ਆ ਵਾਲ, ਆਉਣ ਲੱਗ ਪਏ ਆ। ਅਤੇ ਦੇਖਦੇ ਹਾਂ, ਯੂਜ਼ ਕਰਕੇ ਦੇਖਦੇ ਹਾਂ ਕਿੱਦਾਂ ਦਾ ਰਿਜ਼ਲਟ ਆਉਂਦਾ। ਅਤੇ ਇਹ ਮੇਰੇ ਇੱਦਾਂ ਹੀ ਮੇਰੇ ਬਿਮਾਰ ਹੋਣ ਨਾਲ ਇੱਥੇ ਉਹ ਬਹੁਤ ਪੈ ਗਈਆਂ ਸੀਗੀਆਂ ਛਾਈਆਂ ਜਿਹੀਆਂ, ਉਹ ਵੀ ਕਾਫੀ ਉਹਨੂੰ ਕੀ ਕਹੀਦਾ ਉਹ ਹੋਈਆਂ, ਲਾਈਟ ਹੋਈਆਂ। ਅਤੇ ਇਹ ਵੀ ਦੱਸਾਂਗੇ ਤੁਹਾਨੂੰ ਕਾਹਦੇ ਨਾਲ ਹੋਈਆਂ। ਹਜੇ ਮੈਂ ਕਿਹਾ ਚੰਗੀ ਤਰ੍ਹਾਂ ਹਟ ਲੈਣ ਉਹ, ਕਾਫੀ ਫਰਕ ਪੈ ਗਿਆ ਅੱਗੇ ਨਾਲੋਂ। ਜਦੋਂ ਪ੍ਰੋਪਰ ਹਟ ਗਈਆਂ ਫਿਰ ਉਹ ਚੀਜ਼ ਦੱਸਣ ਦਾ ਫਾਇਦਾ, ਉਸ ਤੋਂ ਪਹਿਲਾਂ ਦੱਸਣ ਦਾ ਕੋਈ ਫਾਇਦਾ ਨਹੀਂ। ਮੈਂ ਕਿਹਾ ਪਹਿਲਾਂ ਮੇਰੇ ਬਿਲਕੁਲ ਐਨ ਹਟ ਲੈਣ, ਜਿਹੜੀਆਂ ਹੁਣ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਨਾ ਐਨ ਲਾਈਟ ਲਾਈਟ ਜਿਹੀਆਂ, ਇਹ ਵੀ ਹਟ ਲੈਣ, ਫਿਰ ਉਹਨੂੰ ਕੀ ਕਹੀਦਾ ਮੈਂ ਦੱਸੂਗੀ। ਮੇਰੇ ਫੇਸ 'ਤੇ ਬਹੁਤ ਜ਼ਿਆਦਾ ਮਾਰਕਸ ਹੋ ਗਏ ਸੀ, ਬਹੁਤ ਜ਼ਿਆਦਾ, ਕਿਉਂਕਿ ਮੇਰੀਆਂ ਪ੍ਰੋਬਲਮਸ ਹੀ ਉੱਦਾਂ ਦੀਆਂ ਸੀ, ਹੈਲਥ ਪ੍ਰੋਬਲਮਸ, ਡਾਈਜੈਸ਼ਨ ਮਤਲਬ ਸਿਸਟਮ ਤਾਂ ਮੇਰਾ ਬਿਲਕੁਲ ਖਰਾਬ ਸੀ ਯੂਸੀ ਕਰਕੇ, ਆਈ ਬੀ ਐਸ ਵੀ ਸੀ ਮੈਨੂੰ, ਅਤੇ ਉਹਦੇ ਨਾਲ ਮੇਰੇ ਫੇਸ 'ਤੇ ਬਹੁਤ ਜ਼ਿਆਦਾ ਉਹ ਹੋ ਗਈਆਂ ਸੀਗੀਆਂ ਛਾਈਆਂ ਕਹਿ ਲਓ, ਉਹ ਬਰਾਊਨ ਬਰਾਊਨ ਸਪੋਟ ਨਹੀਂ ਜਿਹੜੇ ਹੁੰਦੇ, ਉਹ ਬਹੁਤ ਹੋ ਗਏ ਸੀਗੇ। ਅਤੇ ਹੁਣ ਤਾਂ ਬਹੁਤ ਜ਼ਿਆਦਾ ਉਹਨੂੰ ਕੀ ਕਹੀਦਾ ਘੱਟ ਗਏ ਆ। ਅਤੇ ਜਦੋਂ ਪ੍ਰੋਪਰ ਹਟੂਗੇ ਫਿਰ ਦੱਸਾਂਗੇ ਸਹੀ ਰਿਜ਼ਲਟ, ਜਦੋਂ ਮਿਲ ਗਏ ਵੀ ਹਟ ਗਈਆਂ ਸਾਰੀਆਂ ਬਿਲਕੁਲ। ਅਤੇ ਹਜੇ ਤਾਂ ਮੈਂ ਯੂਜ਼ ਹੀ ਕਰਨ ਦਈ ਹਾਂ। ਅਤੇ ਇਹਨੂੰ ਆਪਾਂ ਰਿੱਝ ਲੈਣ ਦੀਏ ਕੁਛ ਟਾਈਮ, ਤਾਂ ਫਿਰ ਮਿਲਦੇ ਹਾਂ ਜਦੋਂ ਇਹ ਬਣ ਗਿਆ। ਇਹ ਗੁੱਲੂ ਗੁੱਲੂ ਦਾ ਸ਼ੈਂਪੂ ਯੂਜ਼ ਕਰ ਲਓ, ਸਾਰੇ ਵਾਲ ਝੜਨੇ ਹਟ ਜਾਣੇ, ਹਨਾ ਪੱਗੂ? ਅੱਜ ਮੈਂ ਇਹਦੀ ਨਹਾਈ ਕਰਾਈ, ਇਹਦੀ ਨਹਾਈ ਨੂਈ ਕਰਾ ਕੇ ਮੈਨੂੰ ਸੋਹਣਾ ਬਣਾਇਆ ਗੁੱਲੂ ਨੂੰ, ਸੋਹਣਾ। ਦੇਖੋ ਬੋਨ ਖਾਣੀ ਆ, ਆ ਜਾ ਦਵਾਂ। ਇਹਨੂੰ ਪਤਾ ਵੀ ਮੇਰੀਆਂ ਬੋਨਸ ਜਿਹੜੀਆਂ ਨਾ ਉੱਧਰ ਜੇ ਪ੍ਰੈਸ ਟੇਬਲ 'ਚ ਪਈਆਂ ਹੁੰਦੀਆਂ, ਪ੍ਰੈਸ ਵਾਲੇ ਟੇਬਲ 'ਚ, ਇਹਨੂੰ ਤਾਂ ਵੀ ਪਤਾ, ਜੇ ਇੱਧਰ ਗਰੋਸਰੀ ਵਾਲੀ ਅਲਮਾਰੀ 'ਚ ਪਈ ਆ ਪਈ ਆ ਤੈਨੂੰ ਤਾਂ ਵੀ ਪਤਾ। ਇੱਕ ਇਹਨੇ ਖਾ ਲਈ ਸਵੇਰੇ ਬੋਨ, ਹੁਣ ਤੈਨੂੰ ਇੱਕ ਨਹੀਂ ਪੂਰੀ ਦੇਣੀ, ਥੋੜ੍ਹੀ ਜਿਹੀ ਮਿਲਣੀ ਆ। ਦੇਖੀਏ ਕਿੰਨੇ ਦਿਨ ਹੋ ਗਏ ਰੋਜ਼ਮੈਰੀ ਵੀ ਸਪਰੇਅ ਤਾਂ ਬਣਾਉਂਦੀ ਰਹਿੰਦੀ, ਕਾਫੀ ਆਈ ਹੈ, ਦੋ ਸੌ ਕੁ ਦੀ ਦਿੱਤੀ ਰੋਜ਼ਮੈਰੀ ਇੰਨੀ। ਹਾਂ ਤੇ ਬਿਲਕੁਲ ਉਹ ਹੋ ਗਿਆ ਨਾ, ਹਾਂ ਕਾਲੀ ਹੋ ਗਈ ਆ ਨਾ ਰੋਜ਼ਮੈਰੀ ਰਿੱਝ ਰਿੱਝ ਕੇ ਬਸ।
ਓਨਾ ਚਿਰ ਮੈਂ ਸਮਾਨ ਆਲਤੂ ਫਾਲਤੂ ਸਾਰਾ ਚੱਕਦਾ। ਗੈਸ ਮੈਂ ਕਰ ਦਿੱਤਾ ਬੰਦ। ਜਦੋਂ ਤੇਲ ਠੰਡਾ ਹੋ ਜੂ, ਐਸੀ ਬੋਟਲ 'ਚ ਹੀ ਪਾ ਲੂੰਗੀ, ਸਟੋਰ ਕਰਨਾ ਸੌਖਾ ਰਹੂਗਾ। ਇਸ ਕਰਕੇ ਆਪਾਂ ਇਹਨੂੰ ਜੀ ਇੱਧਰ ਸਾਈਡ ਤੇ ਲਾ ਲੈਂਦੇ ਹਾਂ, ਜਿਹੜਾ ਠੰਡਾ ਹੋ ਲਵੇ। ਉੱਤੇ ਦੇ ਦਿੰਦੇ ਹਾਂ ਵਾਲੀ ਜਾਲੀ, ਉਹ ਨਾ ਮੱਖੀਆਂ ਪੈ ਪੈ ਕੇ ਭਰ ਜਾਣ ਜਦ ਤੱਕ ਆਪਾਂ ਸਮਾਨ ਸਾਰਾ। ਬਹੁਤ ਗਰਮੀ ਲੱਗੀ ਮੈਨੂੰ, ਕਰ ਲੈਣੀ ਜਾਂ ਥੋੜਾ ਜਦੋਂ ਇੱਧਰ ਛਾਂ ਛੂੰ ਆ ਜਾਂਦੀ ਉਦੋਂ। ਤੇ ਇਹ ਹੈ ਜੀ ਕੈਸਟੋਰ ਆਇਲ, ਅਰੰਡੀ ਦਾ ਤੇਲ। ਇਹ ਕਲੰਬ ਜਿਹੜੀ ਉਹਨੂੰ ਕੀ ਕਹੀਦਾ, ਕਾਲੰਬ ਕੇ ਕਲੰਬ ਲਿਖਿਆ ਹੋਇਆ, ਖ ਉਹ ਮਤਲਬ ਕਿ ਵਧੀਆ ਬ੍ਰਾਂਡ ਦਾ ਇਹੋ। ਇਹ ਵੀ ਮੈਂ ਔਨਲਾਈਨ ਮੰਗਾਇਆ, ਕਾਫੀ ਟਾਈਮ ਦਾ ਮੰਗਾਇਆ। ਇਹ ਮੈਂ ਯੂਜ਼ ਕਰਦੀ ਹਾਂ। ਇਹਦੇ ਵਿੱਚ ਮੈਂ ਕੈਸਟਰ ਆਇਲ, ਨਾਰੀਅਲ ਦਾ ਤੇਲ ਤੇ ਵਿਟਾਮਿਨ ਈ ਦੇ ਕੈਪਸੂਲ ਪਾ ਕੇ ਲਾਉਂਦੀ ਹੁੰਦੀ ਸੀ। ਵਾਲ ਤਾਂ ਉਹਨਾਂ ਬਹੁਤ ਸਿਲਕੀ ਹੋ ਜਾਂਦੇ, ਪਰ ਗਰੋਥ ਗਰੂਥ ਤਾਂ ਉਹਦੇ ਨਾਲ ਨਹੀਂ ਸੀ ਹੋਈ। ਹੁਣ ਇਹ 'ਚ ਪਾ ਕੇ ਦੇਖਦੇ ਹਾਂ, ਇਹ 'ਚ ਪਾ ਲੈਂਦੇ ਹਾਂ। ਕਹਿੰਦੇ ਆ ਵੀ ਪਾ ਲਓ ਕੈਸਟਰ ਆਇਲ ਵੀ, ਇਹਨਾਂ ਵਾਲ ਬਹੁਤ ਸਿਲਕੀ ਹੋ ਜਾਂਦੇ ਕੈਸਟਰ ਆਇਲ ਨਾਲ। ਚਲੋ ਜੀ, ਐਨ ਅਸਰ ਨਿਕਲ ਜਾਣਾ ਇਹਨਾਂ ਚੀਜ਼ਾਂ ਦਾ ਹੁਣ ਇਹਦੇ ਵਿੱਚ। ਦੇਖਣਾ ਜੇ ਬਹੁਤ। ਮੇਰੀ ਜਿਹੜੀ ਖਾਂਸੀ ਸੀਗੀ ਉਹ ਹਟਦੀ ਨਹੀਂ ਸੀ, ਮਤਲਬ ਕਿ ਵਧੀ ਜਾਂਦੀ ਸੀ, ਵਧੀ। ਕੋਈ ਕਹਿੰਦਾ ਸੀ ਮੈਨੂੰ ਅਲਰਜੀ ਆ, ਕੋਈ ਕਹਿੰਦਾ ਸੀ ਮੈਨੂੰ ਜ਼ਿਆਦਾ ਉਹ ਮੇਰੇ ਉਹ ਬਣ ਚੁੱਕਾ ਅੰਦਰ ਰੇਸ਼ਾ, ਮਤਲਬ ਕਿ ਇੱਦਾਂ ਜਿੰਨੇ ਜਾਣੇ ਸੀ ਸਾਰਿਆਂ ਨੇ ਆਪਣੀ ਆਪਣੀ ਮੈਨੂੰ ਸਲਾਹ ਦਿੱਤੀ। ਤੇ ਫਿਰ ਉੱਥੇ ਮੈਂ ਜਦੋਂ ਉਹਦੇ ਪੇਕਿਆਂ ਦੇ ਗਈ ਸੀ, ਫਿਰ ਮੈਨੂੰ ਡਾਕਟਰ ਨੇ ਇਹ ਮੈਡੀਸਿਨ ਦਿੱਤੀ ਸੀ। ਇਹ ਹੈਗੀ ਆ ਜੀ ਉਹ S B L S B L ਵਾਲਿਆਂ ਦੀ ਆ, ਉਹਦੀ ਹੋਮੋਪੈਥੀ ਦੀ ਹੋਮੋਪੈਥੀ ਦੀ ਆ ਉਹ ਸਟੋਬਲ। ਇਹ ਮੇਰੀ ਖਤਮ ਹੋ ਗਈ ਸੀ ਉਹ, ਤੇ ਅੱਜ ਮੈਂ ਆਰਡਰ ਕੀਤੀ ਹੋਈ ਸੀ, ਅੱਜ ਆਈ ਇਹੋ। ਦੋ ਬੋਟਲਸ ਮੰਗਵਾਈਆਂ, ਇੱਕ ਇਹ ਵਾਲੀ ਜਿਹੜੀ ਉਹ ਮੈਂ ਖੋਲ੍ਹ ਲਈ ਆ ਯੂਜ਼ ਕਰਨ ਲਈ, ਤੇ ਇੱਕ ਜਿਹੜੀ ਆ ਉਹ ਮੈਂ ਰੱਖ ਲਈ ਆ, ਸਟੋਰ ਕਰ ਲਈ ਆ ਉੱਦਾਂ ਹੀ ਪੈਕਿੰਗ ਪੈਕ ਬੰਦ। ਵੱਡੀ ਹੈ, ਮੈਂ ਮੰਗਾ ਲਈ ਕਿਉਂਕਿ ਉਹ ਡਾਕਟਰ ਨੇ ਕਿਹਾ ਤਿੰਨ ਟਾਈਮ ਇਹਨੂੰ ਪੀਣਾ ਤੁਸੀਂ ਉਹਦੇ ਵਿੱਚ, ਪਾਣੀ ਵਿੱਚ। ਇਹ ਦੇਖੋ, ਕੱਚ ਦੀ ਬੋਟਲ 'ਚ ਆਈ ਇਹੋ। ਬੱਚਿਆਂ ਵਾਸਤੇ ਵੀ ਵਧੀਆ ਵਾ, ਯੰਗਰ ਵਾਸਤੇ ਵੀ ਤੇ ਓਲਡ ਏਜ ਵਾਲਿਆਂ ਵਾਸਤੇ ਵੀ ਵਧੀਆ ਚੀਜ਼ ਹੈ ਇਹੋ। ਮੈਂ ਕਿਹਾ ਇੱਥੇ ਰੱਖ ਲੈਣੀ, ਟੁੱਟ ਨਾ ਜਾਵੇ। ਤੇ ਮੈਂ ਜ਼ਿਆਦਾ ਜਿੰਨੀ ਹੋ ਸਕੇ ਨਾ, ਮੈਂ ਜਿਹੜੀ ਉਹ ਐਲੋਪੈਥੀ ਮੈਡੀਸਿਨ ਜਿੰਨੀ ਹੋ ਸਕੇ ਮੈਂ ਅਵੋਇਡ ਕਰਦੀ ਹਾਂ, ਮੈਂ ਨਹੀਂ ਖਾਂਦੀ। ਚਾਹੇ ਮੈਨੂੰ ਛੋ ਥੋੜ੍ਹਾ ਬਹੁਤਾ ਫੀਵਰ ਹੋਵੇ ਤਾਂ ਵੀ ਮੈਂ ਜਿਹੜੀ ਉਹ ਐਲੋਪੈਥੀ ਮੈਡੀਸਿਨ ਆ ਮੈਂ ਨਹੀਂ ਖਾਂਦੀ, ਹੋ ਸਕੇ ਮੈਂ ਅਵੋਇਡ ਹੀ ਕਰਦੀ ਹਾਂ। ਜਦ ਦੀਆਂ ਮੈਂ ਐਲੋਪੈਥੀ ਮੈਡੀਸਿਨ ਛੱਡ ਦਿੱਤੀਆਂ, ਮੈਂ ਨਹੀਂ ਖਾਂਦੀ।
ਤੇ ਇੱਦਾਂ ਹੀ ਮੈਂ ਤਕਰੀਬਨ ਹੋਮੋਪੈਥੀ ਮੈਡੀਸਿਨ ਮੈਂ ਯੂਜ਼ ਕਰਦੀ ਹਾਂ। ਤੇ ਮੈਨੂੰ ਬੁਖਾਰ ਵਗੈਰਾ ਦੀ ਵੀ ਮੈਂ ਹੋਮੋਪੈਥੀ ਮੈਡੀਸਿਨ ਰੱਖੀ, ਜੇ ਬਾਈ ਚਾਂਸ ਮੈਨੂੰ ਕਿਤੇ ਫੀਵਰ ਹੋਵੇ। ਤੇ ਇੱਕ ਮੇਰੀ ਮੈਡੀਸਿਨ ਖਤਮ ਹੋਈ ਹੋਈ ਆ ਸਟਰੈਸ ਤੋਂ, ਹੋਮੋਪੈਥੀ ਦੀ ਬਾਈ ਚਾਂਸ ਹੋਵੇ, ਉਹ ਵੀ ਮੈਂ ਸਟਰੈਸ ਦੀ ਵੀ ਮੈਂ ਹੋਮੋਪੈਥੀ ਮੈਡੀਸਿਨ ਲੈਂਦੀ ਹਾਂ। ਤੇ ਇਹ ਫਿਰ ਮੈਂ ਆਪਦੀ ਖੰਘ ਦੀ ਵੀ ਜਿਹੜੀ ਉਹ ਮੈਂ ਹੋਮੋਪੈਥੀ ਉਹਨਾਂ ਕੋਲ ਪੁੱਛ ਕੇ ਲੈ ਕੇ ਆਈ ਤੇ ਮੈਨੂੰ ਬਹੁਤ ਫਰਕ ਆ। ਨਹੀਂ ਤਾਂ ਮੈਨੂੰ ਰਾਤ ਨੂੰ ਵੀ ਨੀਂਦ ਨਹੀਂ ਸੀ ਆਉਂਦੀ ਹੁੰਦੀ ਤੇ ਮੈਨੂੰ ਸਾਰੀ ਰਾਤ ਮੇਰੀ ਖੰਘ ਦੀ ਹੀ ਲੰਘ ਜਾਂਦੀ ਹੁੰਦੀ ਸੀਗੀ। ਤੇ ਚਲੋ ਜੀ, ਉਹ ਤੇਲ ਹੋ ਲਵੇ ਠੰਡਾ ਤੇ ਫਿਰ ਆਪਾਂ ਉਹਨੂੰ ਕੀ ਕਹੀਦਾ, ਉਹਨੂੰ ਪਾਉਂਦੇ ਆ ਬੋਟਲ 'ਚ। ਹਜੇ ਗਰਮ ਬਹੁਤ ਆ ਜੀ, ਦੇਖ ਲਓ। ਕੱਲ੍ਹ ਵਾਲੀ ਵੀਡੀਓ 'ਚ ਵੀ ਤੁਸੀਂ ਦੇਖਿਆ ਹੋਣਾ, ਇੱਥੇ ਹੀ ਲੰਮੇ ਪਈ ਸੀ ਜਦੋਂ ਮਨੀ ਆਉਣ ਦਾ ਟਾਈਮ ਹੁੰਦਾ, ਹੁਣ ਵੀ ਇੱਥੇ ਲੰਮੇ ਪਈ ਹੋਈ ਆ। ਉਹ ਚਿੜੀਆਂ ਜਿਹੜੀਆਂ ਮੇਰੇ ਬਰਡਸ ਆ, ਇਹ ਵੀ ਮੈਂ ਅੰਦਰ ਰੱਖੇ ਕਿਉਂਕਿ ਬਾਹਰ ਗਰਮੀ ਬਹੁਤ ਜ਼ਿਆਦੀ ਆ। ਇਹ ਜੀ ਮੈਂ ਕੋਟਨ ਦਾ ਕੱਪੜਾ ਜਿਹਾ ਲੈ ਲਿਆ, ਮੈਂ ਕਿਹਾ ਇਹਦੇ 'ਚ ਪੁਣਦੀ ਆ ਇਹਦੇ ਨਾਲ, ਕਿਉਂਕਿ ਨਾ ਉਹ ਪੌਣੀ ਨਾਲ ਜਿਹੜੀ ਉਹ ਸਮੈਲ ਜਿਹੀ ਨਹੀਂ ਹਟਣੀ ਬਾਅਦ 'ਚ ਪੌਣੀ ਵਿੱਚੋਂ ਵੀ। ਲਓ ਜੀ, ਮੈਂ ਇਹਦੇ ਨਾਲ ਪੁਣ ਲਿਆ ਤੇ ਹੁਣ ਮੈਂ ਇਹਨੂੰ ਪਾਉਂਗੀ ਬੋਟਲ 'ਚ। ਜੇ ਥੋੜ੍ਹਾ ਥੋੜ੍ਹਾ ਕੋਸਾ ਜਿਹਾ, ਮੈਂ ਤਾਂ ਨਹੀਂ ਉਹ ਨੱਪਦੀ ਇਹਨੂੰ ਵੀ ਹੱਥ ਹੁੱਥ ਨਾ ਸੜ ਜਾਵੇ, ਉਹਦਾ ਕੋਸਾ ਜਿਹਾ ਇੰਨਾ ਕਹੂੰਗੇ। ਤੇ ਰੋਜ਼ਮੈਰੀ ਦੀ ਮਹਿਕ ਆਉਣ ਲੱਗ ਪਈ ਇਹਦੇ ਵਿੱਚੋਂ। ਤੇ ਇਹ ਹੁਣ ਜੀ ਆਪਾਂ ਕਰਕੇ ਦੇਖਾਂਗੇ, ਯੂਜ਼ ਕਰਿਆ ਕਰਾਂਗੇ ਹਫਤੇ 'ਚ ਦੋ ਵਾਰੀ ਯੂਜ਼, ਤਾਂ ਫਿਰ ਦੇਖਦੇ ਹਾਂ ਇਹਦਾ ਕੀ ਰਿਜ਼ਲਟ ਮਿਲਦਾ। ਜਿਹੜਾ ਸਾਰੇ ਉਹ ਤਕਰੀਬਨ ਹੈਗਾ ਵੀ rosemary hair oil hair growth ਵਾਸਤੇ ਬਹੁਤ ਵਧੀਆ। ਸਪਰੇਅ ਤਾਂ ਸਹੀ ਆ, ਮੈਂ ਯੂਜ਼ ਕਰਦੀ ਆ, ਹਜੇ ਵੀ ਮੇਰੇ ਵਾਲਾਂ ਨੂੰ ਲੱਗੀ ਹੋਈ ਆ। ਇਹ ਤਾਂ ਵਧੀਆ ਚੀਜ਼ ਆ। ਬਾਕੀ ਇਹ ਇਹ ਵੀ ਆਪਾਂ ਯੂਜ਼ ਕਰਕੇ ਦੇਖਾਂਗੇ ਵੀ ਇਹਦੇ ਨਾਲ ਵੀ ਵਾਲਾਂ ਨੂੰ ਫਰਕ ਪੈਂਦਾ। ਯੂਸੀ ਅਲਸਰੇਟਿਵ ਕੋਲਾਈਟਿਸ ਦੀ ਡਾਈਟ ਬਾਰੇ, ਉਹ ਮੈਂ ਡਾਈਟ ਹਜੇ ਤਾਂ ਨਹੀਂ ਦੱਸਦੀ ਕਿਉਂਕਿ ਜਿਹੜੀ ਵਿੰਟਰਸ ਦੀ ਡਾਈਟ ਆ ਉਹ ਸਮਾਨ ਹਜੇ ਆਉਣਾ, ਫਿਰ ਜਦੋਂ ਆ ਗਿਆ ਫਿਰ ਮੈਂ ਤੁਹਾਨੂੰ ਉਹ ਡਾਈਟ ਜਿਹੜੀ ਵਿੰਟਰਸ ਦੀ ਉਹ ਵੀ ਦੱਸੂੰਗੀ। ਜਿਹੜੇ ਮਤਲਬ ਕਿ ਮੈਂ ਉਹ ਪ੍ਰੋਬਾਇਓਟਿਕ ਡਰਿੰਕ ਬਣਾਉਂਦੀ ਹੁੰਦੀ ਆ ਅਲਸਰੇਟਿਵ ਕੋਲਾਈਟਿਸ ਲਈ, ਉਹ ਸਰਦੀਆਂ 'ਚ ਹੀ ਉਹ ਵਾਲਾ ਸਮਾਨ ਆਊਗਾ, ਫਿਰ ਮੈਂ ਉਹ ਤੁਹਾਨੂੰ ਜਿਹੜੇ ਪ੍ਰੋਬਾਇਓਟਿਕ ਡਰਿੰਕ ਆ ਉਹ ਬਣਾਉਣੇ ਦੱਸੂੰਗੀ, ਜਿਹਨਾਂ ਪੇਟ ਤੁਹਾਡਾ ਸਹੀ ਹੋਊਗਾ। ਆ ਗਿਆ ਨਾਨੂ, ਇਹ ਸ਼ੇਰ ਸਿੰਘ ਵੀ ਆ ਗਏ ਅੱਜ ਪਾਰਟੀ ਕਰਕੇ, ਯੂਨੀਵਰਸਿਟੀ 'ਚ ਪਾਰਟੀ ਸੀ। ਇਹ ਜਿਹੜਾ ਜੀ ਡੂੰਘੇ ਨੂੰ ਲੱਗਾ ਹੋਇਆ ਨਾ, ਉਹ ਬੋਟਲ 'ਚ ਪਾ ਲਿਆ ਜਿਹੜਾ ਡੂੰਘੇ ਨੂੰ ਲੱਗਾ। ਮੈਂ ਕਿਹਾ ਮੈਂ ਆਪਣੇ ਵਾਲਾਂ ਨੂੰ ਜਿਹੜਾ ਲਾ ਲਾਂ। ਇੱਥੇ ਸੀ ਮੈਂ ਭਾਂਡੇ ਮਾਂਜਣ ਲੱਗੀ ਸੀ, ਮੈਂ ਕਿਹਾ ਮੈਂ ਕੀ ਵੇਸਟ ਕਰਨਾ ਇਹਨੂੰ, ਤਾਂ ਮੈਂ ਆਪਣੇ ਵਾਲਾਂ ਨੂੰ ਜਿਹੜਾ ਉਹ ਲਾ ਹੀ ਲੈਂਦੀ ਹਾਂ। ਕੱਲ੍ਹ ਨੂੰ ਤਾਂ ਸੰਡੇ ਹੀ ਆ, ਕੱਲ੍ਹ ਨੂੰ ਸਵੇਰੇ ਸਵੇਰੇ ਹੈੱਡ ਬਾਥ ਲੈ ਲਾਂਗੇ।
ਇਹ ਜੀ ਜਿਹੜਾ ਤੇਲ ਬਚਿਆ ਖੁਸ਼ਿਆ ਸੀਗਾ ਡੂੰਘੇ ਦੇ ਨਾਲ, ਉਹ ਮੈਂ ਆਪਣੇ ਵਾਲਾਂ ਨੂੰ ਲਾ ਲਿਆ। ਦੇਖ ਲਓ, ਇਹ ਸਾਰੀ ਰਾਤ ਲੱਗਾ ਰਹੂਗਾ ਤੇ ਸਵੇਰ ਨੂੰ ਆਪਾਂ ਲਵਾਂਗੇ ਹੈੱਡ ਬਾਥ। ਮੈਂ ਜਿੰਨਾ ਡੂੰਘੇ ਨਾਲ ਲੱਗਾ ਸੀ, ਸਾਰਾ ਪੂੰਝ ਕੇ ਆਪਣੇ ਸਿਰ ਨੂੰ ਲਾ ਲਿਆ ਉਹਦੇ ਨਾਲ ਵੀ। ਤੇ ਓਕੇ ਜੀ, ਬਾਏ ਬਾਏ। ਇਹਦੇ ਨਾਲ ਹੀ ਕਰਦੇ ਆ ਜੀ ਅੱਜ ਦੇ ਵਲੌਗ the and. ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।